ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਗੁਰਵੰਤ ਨੂੰ ਮਿਲਾਵਾਂਗੇ ਤੁਹਾਨੂੰ, ਮਹਿਮੂਦਪੁਰੇ ਵਾਲੇ ਭਰਾ ਨੂੰ। ਚਾਰ ਮੱਝਾਂ ਝੋਟੀਆਂ ਵਿਖਾਵਾਂਗੇ, ਆਪਣੀ ਆਪਣੀ ਜਗ੍ਹਾ ਤੇ ਸਾਰੀਆਂ ਹੀ ਇੱਕ ਤੋਂ ਇੱਕ ਰਹਿਣਗੀਆਂ। ਤੇ ਨੇੜੇ ਦੀ ਗੱਲ ਕਰੀਏ ਤਾਂ ਅਮਰਕੋਟ ਮੇਨ ਅੱਡਾ ਵੀਰ ਹਰਾਂ ਨੂੰ ਲੱਗਦਾ, ਵਲਟੋਹਾ ਵੀ ਨੇੜੇ ਰਹਿ ਜਾਂਦਾ ਇੱਥੋਂ, ਤੇ ਸ਼ਹਿਰ ਮੇਨ ਅੱਡਾ ਜਿਹੜਾ ਵਾ ਉਹ ਅਮਰਕੋਟ ਆ। ਤੇ ਚਾਰ ਵਿਖਾਵਾਂਗੇ ਤੇ ਚਾਰਾਂ ਦਾ ਲੇਖਾ ਜੋਖਾ ਲੈ ਕੇ ਤੁਹਾਡੇ ਨਾਲ ਸਾਂਝਾ ਕਰਦੇ ਆ। ਤਿੰਨ ਸੂਈਆਂ ਤੇ ਇੱਕ ਇਹ ਵਾਲੀ ਗੱਭਣ ਝੋਟੀ ਆ। ਆਜੋ ਉਧਰੋਂ ਕਰਦੇ ਆ ਸ਼ੁਰੂ ਆਪਾਂ ਇੱਕ ਨੰਬਰ ਤੋਂ, ਤੇ ਰੇਟ ਰੂਟ ਪੁੱਛੀਏ ਕਿੰਨਾ ਦੁੱਧ, ਕਿੰਨੇ ਟਾਈਮ ਦੀਆਂ ਸੂਈਆਂ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ। ਤੁਹਾਡਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਆਪਣਾ ਨਾਂ ਐਡਰੈਸ ਦਈਏ ਭੈਣਾਂ ਭਰਾਵਾਂ ਨੂੰ।
ਨਾਮ ਮੇਰਾ ਹੈਗਾ ਜੀ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ 9877280430, 9877280430।
ਠੀਕ ਆ।
ਹਾਂਜੀ, ਅੱਜ ਆਪਾਂ ਚਾਰ ਨਗ ਵਿਖਾਉਣੇ ਆ, ਇਹਨਾਂ ਦੇ ਵਿੱਚੋਂ ਤਿੰਨ ਸੂਏ ਸਵਾਏ ਬਿਲਕੁਲ ਤਾਜ਼ੇ ਤੇ ਇੱਕ ਝੋਟੀ ਗੱਭਣ ਆ।
ਤੇ ਚਾਰ ਵਿਖਾਈਏ ਅੱਜ? ਠੀਕ ਆ। ਉਦਣ ਮੈਨੂੰ ਲੱਗਦਾ 6-7 ਵਿਖਾਏ ਸੀ ਹਨਾ।
ਉਹ ਦਿਨ ਆਪਾਂ 6 ਪਾਏ ਸੀ ਤੇ ਕਿਰਪਾ ਮਾਲਕ ਦੀ ਹੋ ਗਈ, ਉਸ ਦਿਨ ਵੀਡੀਓ ਪੈਂਦੇ ਸਰ ਨਾਲ ਦੀ ਨਾਲ ਸੇਲ ਹੋ ਗਈ।
ਚਲੋ ਧੰਨਵਾਦ ਰੱਬ ਦਾ ਵੱਡਾ ਹਨਾ।
ਹਾਂ ਹਾਂਜੀ,
ਤੇ ਇਹਦੇ ਤੋਂ ਸ਼ੁਰੂ ਕਰੀਏ।
ਰੱਬ ਦਾ ਵੀ ਧੰਨਵਾਦ ਸੰਧੂ ਸਾਹਿਬ, ਵੀਰਾਂ ਭਰਾਵਾਂ ਦਾ ਵੀ ਜਿਹੜੇ ਯਕੀਨ ਕਰਦੇ, ਪਰ ਆਪਾਂ ਵੀ ਜੋ ਦੱਸੀਦਾ ਉਹੀ ਨਿਕਲਦਾ।
ਹਾਂ, ਇਹ ਗੱਲ ਸਹੀ ਹੈ, ਸਹੀ ਹੈ, ਸਹੀ ਹੈ, ਸਹੀ।
ਹਾਂਜੀ,
ਤੇ ਇਹ ਝੋਟੀ
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ, ਅੱਜ ਚੌਥਾ ਦਿਨ ਸੂਈ ਨੂੰ ਹੋ ਗਿਆ, ਭਾਵੇਂ ਕੋਈ ਤੀਜਾ ਮੰਨ ਲਿਓ, ਪਿਓਰ ਦੂਜਾ ਸੂਆ ਗਰੰਟਡ ਸੂਈ ਆ।
ਠੀਕ ਆ।
ਹਾਂ ਆਹ ਵੇਖੋ, ਫੇਸ ਤੋਂ ਪਤਾ ਲੱਗ ਜਾਂਦਾ।
ਹਾਂ, ਨਹੀਂ ਨਵੀਂ ਝੋਟੀ ਆ।
ਹਾਂਜੀ, ਤੇ ਦੂਜਾ ਸੂਆ ਪਿਓਰ ਨੀਲੀ ਦੀ ਆਊਗੀ ਤੇ ਅੱਗੇ ਉਂਝ ਮਗਰ ਕੱਟਾ ਪਾ ਗਈ ਤੇ ਉਂਝ ਦਿੱਤਾ ਕਰਮਾਈ ਨੇ ਬੱਚਾ ਵੇਖੋ ਬਹੁਤ ਚੰਗਾ ਦਿੱਤਾ।
ਠੀਕ ਆ। ਹਾਂ, ਉਹ ਦੇਗੀ ਕੱਟਾ ਤੇ ਪਰ ਦੇਗੀ ਨੀਲੀ ਦਾ।
ਹਾਂਜੀ,
ਤੇ ਹੁਣ ਇਹਦੇ ਕੋਲੇ ਧਾਰਾ ਧੂਰਾ?
ਇਹਦੇ ਥੱਲੇ 10 ਕਿਲੋ ਬੋਲਾ ਹੋਊਗਾ ਵੀ, ਬਿਲਕੁਲ ਗਿੱਲੇ ਨਾੜੂ ਇਧਰ ਦੇਖੋ।
ਹਾਂ, ਨਾੜੂਆ ਨਾਲ ਆ।
ਹਾਂ, ਅੱਜ ਚੌਥੇ ਦਿਨ ਦੀ ਸੂਈ, 10 ਕਿਲੋ ਬੋਲਾ ਹੋਊ ਹੁਣ।
10 ਕਿਲੋ ਬੋਲਾ ਹੋਊਗਾ।
ਹਾਂ ਹਾਂਜੀ, 6 ਵਜੇ ਦੀ ਆਪਣੀ ਸਵੇਰੇ ਚਵਾਈ ਜੀ।
ਓਕੇ ਓਕੇ ਓਕੇ। ਤੇ ਗੁਰਵੰਤ ਇਹਦੇ ਕੋਲੇ ਫਿਰ 10 ਧਾਰਾਂ ਹੈ ਨਾ।
ਹਾਂ, 10 ਕਿਲੋ ਬੋਲਾ ਸੰਧੂ ਸਾਹਿਬ, 12 ਤੋਂ ਪਲੱਸ ਚੱਲੂਗੀ ਝੋਟੀ।
ਕਿਆ ਬਾਤ ਹੈ, ਦੁੱਧ ਨੂੰ ਖਰੀ ਆ।
ਹਾਂ, ਥਾਣ ਬਹਾਨੇ ਦੀ ਬਹੁਤ ਖਬਰਦਾਰ ਆ।
ਹਾਂ, ਨਹੀਂ ਲੇਵੇ ਭਾਂਡੇ ਦੀ ਸੁਥਰੀ ਆ।
ਹਾਂ, ਧਾਰਾਂ ਧੁਰਾ ਆਪਾਂ ਮਰਾ ਦੇਣੀਆਂ।
ਬਾਕੀ ਟਾਈਮ ਵਿਖਾਉਣ ਲੱਗੇ ਸੀ ਸੱਚ ਆਪਾਂ ਹਨਾ।
ਹਾਂਜੀ, ਟਾਈਮ ਵਿਖਾ ਦਿੰਨੇ ਫੇਰ।
ਹਾਂ,
ਤੇ
ਓਕੇ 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 ਓਕੇ।
ਆ ਵੇਖੋ, ਆ ਵੇਖੋ, ਨਹੀਂ 2:10 ਹੋ ਗਈ।
ਦੋ ਤਾਂ ਨਹੀਂ ਵੱਜੇ ਹਜੇ? ਸੌਰੀ ਸੱਜਣੋ, 2 ਵੱਜ ਕੇ ਤੇ 10 ਮਿੰਟ ਦਾ ਸਮਾਂ।
ਹਾਂਜੀ,
ਓਕੇ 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 ਓਕੇ। ਬਾਕੀ ਉਹ ਨਿੱਗਰ ਨੁੱਗਰ ਆ।
ਹਾਂ ਸੰਧੂ ਸਾਹਿਬ, ਵਜਨ ਲੋਡ ਲੋ ਕਿਸੇ ਗੱਲੋਂ ਨਹੀਂ ਕਰਮ ਵਾਲੀ ਕੁਸੀ।
ਸੱਜਣੋ, ਪਾਣੀ ਪੀਣ ਲੱਗ ਗਈ ਸੀ ਇਹ ਝੋਟੀ ਤੇ ਆਪਾਂ ਤੁਹਾਨੂੰ ਇਹਦੀ ਤੋਰ ਚੈੱਕ ਕਰਾਉਣੇ ਆ, ਰੇਟ ਪੁੱਛਦੇ ਆ। ਕਰ ਲਓ ਤੋਰ ਚੈੱਕ ਸੱਜਣੋ। ਦੂਜਾ ਸੂਆ ਸੂਈ ਆ ਰੀਜਨਲ, ਭਾਵੇਂ ਤੁਸੀਂ ਤੀਜਾ ਵੀ ਲਾ ਲਿਓ, ਕੋਈ ਡਰ ਨਹੀਂ।
ਸੰਧੂ ਸਾਹਿਬ ਮੰਨਣ ਨੂੰ ਭਾਵੇਂ ਅਗਲਾ ਤੀਜਾ ਮੰਨ ਲੇ, ਪਰ ਝੋਟੀ ਦੂਜਾ ਸੂਆ ਸੂਈ ਹੈ।
ਓਕੇ ਆ।
ਹਾਂਜੀ
ਤੋਰਾ ਤਾਰਾ ਚੰਗਾ ਕੱਟੀ ਦਾ।
ਹਾਂਜੀ ਸੰਧੂ ਸਾਹਿਬ, ਬਹੁਤ ਚੰਗੀ ਝੋਟੀ, ਕਰਮਾਂ ਵਾਲੀ, ਕਿਸੇ ਗੱਲੋਂ ਨਹੀਂ ਘੁੱਸੀ।
ਹਾਂ
ਜਾਤ ਪਾਤ ਤੋਂ ਅੱਗੋਂ ਬੱਚਾ ਕੱਟੀ ਕੱਟਾ ਪਾ ਜਾਣਾ, ਉਹ ਤਾਂ ਕੁਦਰਤ ਦੇ ਵਾਸਤੇ ਪਾਇਆ ਬਹੁਤ ਚੰਗਾ।
ਹਾਂ, ਇਹ ਤਾਂ ਮਹਾਰਾਜ ਦੇ ਹੱਥ ਡੋਰਾਂ।
ਹਾਂਜੀ ਹਾਂਜੀ, ਆ ਵੇਖੋ
ਠੀਕ ਆ, ਲੈ ਚੱਲ ਗਏ।
ਧਾਰਾ ਮਰਾ ਦੀ।
ਮਰਾ ਦੋ ਮਰਾ। ਹੁਣ ਸੱਜਣੋ ਪਸਮਾ ਕਰ ਲਿਆ ਨੇ ਅੱਧੇ ਟਾਈਮ 'ਚ ਹੀ, ਤੇ ਇਹਦੀਆਂ ਧਾਰਾਂ ਚੈੱਕ ਕਰ ਲਓ। ਦੇਖੋ,
ਆ ਵੇਖੋ ਅਗਲੇ ਥਾਣਾ ਚ ਆਈ ਵੇਖੋ ਸੰਧੂ।
ਬਹੁਤ ਚੰਗਾ ਚੋਣ ਤਾਂ ਹਨਾ, ਕਿਆ ਬਾਤ ਹੀ ਆ, ਚੋਣ ਸਿਰਾ ਹਨਾ।
ਹਾਂਜੀ ਹਾਂਜੀ, ਚੋਣ ਸੰਧੂ ਸਾਹਿਬ ਐ ਪੋਲੀ।
ਹਾਂ, ਬਸ ਕਰੀਏ। ਤੇ ਗੁਰਵੰਤ ਇੱਥੇ ਉਦਣ ਇੱਕ ਭਾਲ ਹੀ ਲਾਤੀ ਸੀ ਤੇ ਅੱਜ
ਅੱਜ ਸੰਧੂ ਸਾਹਿਬ ਮੈਂ ਦੇ ਹਿਸਾਬ ਨਾਲ ਭਾਅ ਬਹੁਤ ਛੋਟਾ ਹੀ ਆ।
ਠੀਕ ਆ
ਹਾਂਜੀ, ਇਹੋ ਜਿਹੀ ਤਾਂ ਬਾਹਰ ਆਪਾਂ ਜਾਂਦੇ ਆ, ਇੱਕ 10 ਮੰਗੀ ਜਾਂਦਾ, ਕੋਈ ਲੱਖ ਮੰਗੀ ਜਾਂਦਾ, ਪਰ ਆਪਾਂ 90 ਵੀ ਨਹੀਂ ਕਰਨਾ, 95 ਵੀ ਨਹੀਂ ਕਰਨਾ, ਇਹ 85,000 ਦੀ ਦੇ ਦੇਣੀ।
80 ਤੇ 5 85,000।
ਹਾਂਜੀ ਹਾਂਜੀ ਹਾਂਜੀ
ਚੰਗੀ ਆ, ਮਾੜੀ ਨਹੀਂ ਹਨਾ। ਓਕੇ। ਤੇ ਆ ਗਈ ਮੋਹਰਾ ਦੀ ਝੋਟੀ।
ਹਾਂਜੀ, ਪਿਓਰ ਮੋਹਰਾ, ਪਹਿਲਾ ਸੂਆ ਕੱਟੀ ਸੂਈ ਹੈ।
ਓਕੇ, ਵੇਖਣ ਨੂੰ ਦੂਜਾ ਕਹਿ ਦਈਏ।
ਹਾਂਜੀ, ਨਹੀਂ ਪਿਓਰ ਗਰੰਟਡ ਪਹਿਲਾ ਸੂਆ।
ਠੀਕ ਆ।
ਹਾਂਜੀ, ਤਾਜੀ ਇੱਕ ਹਫ਼ਤੇ ਦੀ ਸੂਈ।
ਤਾਜੀ ਇੱਕ ਹਫ਼ਤੇ ਦੀ।
ਹਾਂਜੀ, ਦੁੱਧ 13 ਕਿਲੋ ਹੋਣਾ ਇਸ ਟਾਈਮ ਕੰਡੇ ਵਾਲਾ, 15 ਕਿਲੋ ਦੁੱਧ ਝੋਟੀ ਭਰੂਗੀ।
ਤੇ ਹੁਣ ਦੁੱਧ ਕਿਆ ਬਾਤ ਆ ਬਾਈ। ਠੀਕ ਆ।
ਆ ਵੇਖੋ ਜੀ ਕੱਚੇ ਮੈਲੇ ਤੇ।
ਹਾਂ, ਕੱਢ ਦੇ ਬਾਹਰ।
ਹਾਂਜੀ,
ਕੱਟਾ ਕਿ ਕੱਟੀ?
ਕੱਟਾ।
ਕੱਟਾ ਇਹਦੇ ਕੋਲੇ ਵੀ ਹਨਾ।
ਹਾਂਜੀ
ਠੀਕ ਠੀਕ ਠੀਕ। ਚੋਣ ਚਾਨ ਤਾਂ ਇਹ ਵੀ ਬਹੁਤ ਚੰਗੀ ਹੋਊ।
ਹਾਂਜੀ, ਚੋਣ ਚਾਣ ਸੰਧੂ ਸਾਹਿਬ ਇਹਦੀਆਂ ਧਾਰਾਂ ਆਪਾਂ ਮਰਾ ਦੇਣੀਆਂ। ਚੋਣ ਚਾਣ ਬਹੁਤ ਚੰਗੀ ਵੀ,
ਠੀਕ ਆ, ਓਕੇ। ਲੈ ਕਰੋ ਚੈੱਕ ਸੱਜਣੋ।
ਕਿਸੇ ਗੱਲੋਂ ਨਹੀਂ ਕਰਮ ਵਾਲੀ ਕੁੱਸੀ, ਕੱਦ ਕਾਠ ਤੋਂ ਕਿਸੇ ਤੋਂ।
ਕਿਆ ਬਾਤ ਆ, ਵੇਖੋ ਸੱਜਣੋ।
ਖੁੱਲਾ ਦੁੱਧ ਲੱਗਾ ਸੰਧੂ ਸਾਹਿਬ ਕਰਮ ਵਾਲੀ ਨੂੰ, ਨਹੀਂ ਤੇ ਪਹਿਲਣਾ ਮਹੀਨੇ ਤੇ ਜਾ ਕੇ ਸਟਾਰਟਿੰਗ ਹੀ ਫੜਦੀਆਂ।
ਹਾਂ, ਆ ਨਹੀਂ ਚੰਗੀ ਪਲੀ ਸੰਭੀ ਬਹੁਤ ਆ ਨਾ, ਕੱਦ ਕਾਠ ਵਾਲੀ ਵੱਡੀ ਹੋ ਕੇ ਸੂਈ ਆ ਤੇ ਦੁੱਧ ਦੇਣਾ ਹੀ ਦੇਣਾ ਇਹਨੇ।
ਹਾਂਜੀ ਹਾਂਜੀ, ਕੱਦ ਕਾਠ ਤੋਂ ਵੇਖ ਲਓ, ਕੋਈ ਸ਼ੱਕ ਨਹੀਂ ਗਾ।
ਹਾਂ, ਇੱਥੇ ਜੇ ਉਮਰ ਚ ਆ ਕੇ ਕੱਟੀ ਸੂੰਦੀ ਆ ਤਾਂ ਦੁੱਧ ਕੱਢਦੀ ਕੱਢਦੀ ਆ।
ਹਾਂਜੀ ਹਾਂਜੀ
ਜਿਹੜੀਆਂ ਬਾਹਲੀਆਂ ਨਿੱਕੀਆਂ ਵੀ ਸਵਾਲ ਗਏ ਫਿਰ ਔਖਾ ਹੋ ਜਾਂਦਾ।
ਹਾਂਜੀ,
ਦੇਖੋ ਸੱਜਣੋ, ਬਹੁਤ ਸਾਫ ਸੁਥਰੀ ਝੋਟੀ। ਇਹ ਤਾਂ ਚੱਲ ਆਪਾਂ ਕਹਿ ਤਾਂ ਪਹਿਲਾਂ ਕਹਿਣ ਨੂੰ ਦੂਜੇ ਵੀ ਕਹਿ ਦਈਏ ਤਾਂ ਵੀ
ਹਾਂਜੀ, ਕਹਿਣ ਨੂੰ ਸੰਧੂ ਸਾਹਿਬ ਭਾਵੇਂ ਦੂਜਾ ਵੀ ਕਹਿ ਦਈਏ, ਪਰ ਪਹਿਲਾਂ ਨੇ ਤਾਂ ਪਹਿਲਾਂ ਹੀ ਕਵਾਂਗੇ।
ਪਹਿਲਾਂ ਹੀ ਕਹੀਏ,
ਹਾਂਜੀ,
ਸਹੀ ਗੱਲ।
ਜੇ ਪਹਿਲਾਂ ਨੇ ਸੰਧੂ ਸਾਹਿਬ ਇੰਨਾ ਦੇਣ ਦੀ ਤੇ ਗਾਂਹ ਵਧਣਾ ਹੀ ਆ, ਘਟਣਾ ਥੋੜਾ ਇਹਨੇ ਕਰਮਾਈ ਨੇ।
ਹਾਂ, ਘਟਦੀ ਨਹੀਂ, ਚੰਗੀ ਮੈਂਹ ਬਣ ਜੂ।
ਹਾਂਜੀ ਹਾਂਜੀ।
ਪਸਮ ਲੈਣ ਦਿਓ ਸੱਜਣੋ, ਫਿਰ ਤੁਹਾਨੂੰ ਇਹਦੀਆਂ ਵੀ ਧਾਰਾਂ ਚੈੱਕ ਕਰਾਉਣੇ ਆ। ਤੇ ਇਹ ਕਿੰਨੇ ਦੀ ਦੇ ਦਿਆਂਗੇ? ਉਨੀ ਦੇਰ ਆਪਾਂ ਇਹ ਨਿਬੇੜ ਦਈਏ ਕੰਮ।
ਸੰਧੂ ਸਾਹਿਬ ਇਹਦੀ ਡਿਮਾਂਡ ਕਰਨ ਨੂੰ ਭਾਵੇਂ 1.30 ਕੀਤੀ ਜਾਏਗੀ, 35 ਕੀਤੀ ਜਾਏਗੀ, ਇਹਦੀ ਅੱਜ ਦੀ ਜਿਹੜੀ ਡਿਮਾਂਡ 1.25 ਲੱਖ ਰੁਪਈਆ।
1,25,000।
ਹਾਂਜੀ, 25,000 ਉਹ ਚੋਂ ਕੋਈ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਸੱਜਣੋ, ਪਸਮਾ ਕਰ ਲਿਆ ਨੇ, ਇਹਦੀਆਂ ਵੀ ਧਾਰਾਂ ਕਰੋ ਚੈੱਕ। ਤੇ ਅਗਲੇ ਥਣਾਂ ਦੀ ਇਹਨੇ ਦੇਣਾ ਹੀ ਦੇਣਾ ਦੁੱਧ ਬੱਚਾ।
ਆ ਵੇਖੋ ਸੰਧੂ ਸਾਹਿਬ, ਪਹਿਲਣ ਵਾਲਾ ਚੱਕਰ ਨਹੀਂ ਕਰਮਾਈ ਨੂੰ ਸੰਧੂ ਸਾਹਿਬ ਕੋਈ, ਸੂਆ ਪਹਿਲਾ ਕੰਮ ਦੂਜੇ ਨਾਲੇ ਆ।
ਮੈਂ ਤਾਂ ਪਹਿਲਾਂ ਹੀ ਕਹਿ ਤਾ ਤੈਨੂੰ 1,25,000।
ਹਾਂਜੀ ਹਾਂਜੀ, 15 ਕਿਲੋ ਦੁੱਧ ਝੋਟੀ ਭਰੂਗੀ ਖੁੱਲਾ।
ਓਕੇ, 13 ਦਾ ਹੁਣ ਆਪਾਂ ਕਹਿਤਾ।
ਹਾਂ, 13 ਕਿਲੋ ਹੁਣ ਭਾਵੇਂ ਜਿੱਦਾਂ ਮਰਜ਼ੀ ਕੋਈ ਆਪਦੀ ਤਸੱਲੀ ਕਰਕੇ ਖੜੇ। ਹਾਂਜੀ
ਓਕੇ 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 ਓਕੇ। ਅੱਗੇ ਗੱਭਣ ਆ ਗਈ।
ਹਾਂਜੀ, ਇਹ ਗੱਭਣ ਤੀਜੇ ਨੰਬਰ ਤੇ।
ਠੀਕ ਹੈ, ਇਹਨੂੰ ਵੀ ਖੋਲ ਕੇ ਕੱਢੀਏ ਬਾਹਰ।
ਹਾਂਜੀ,
ਓਕੇ, ਦਿਨ ਲੈ ਜੂ,
ਦਿਨ ਇੱਕ ਹਫ਼ਤੇ ਦੀ ਰੇਂਜ 'ਚ ਸੰਧੂ ਸਾਹਿਬ ਲੈ ਜਾਓ ਜੀ।
ਇੱਕ ਹਫ਼ਤੇ ਦੀ ਰੇਂਜ ਚ ਲੈ ਜੂ।
ਹਾਂ, ਇਹਨੇ 13-14 ਕਿਲੋ ਪਲੂਨ ਨੇ ਭਰਿਆ ਜੀ।
ਇਹ ਸੂਆ ਦੂਜਾ।
ਹਾਂ, ਇਹਦੀ ਇੱਥੋਂ ਤੱਕ ਸ਼ਾਦੀ ਆਈ ਆ, ਉਹਨੇ 15 ਕਿਲੋ ਦੁੱਧ ਮੇਰੀ ਝੋਟੀ ਨਾ ਭਰੇ ਤੇ ਮੇਰੇ ਕਿੱਲੇ ਦੇ ਬੰਨ ਜੀ।
ਓਕੇ,
ਹਾਂ, ਇਹ ਆਪ ਝੋਟੀ ਵੀ ਨੀਲੀ ਦਾ ਪੱਖ ਰੱਖਦੀ ਆ ਨਾ, ਪਿਓਰ ਡਾਇਮੰਡ ਦਾ ਟੀਕਾ ਭਰਿਆ ਇਹਨੂੰ ਨੀਲੀ ਦਾ।
ਠੀਕ ਹੈ, ਡਾਇਮੰਡ ਤੋਂ ਗੱਭਣ।
ਹਾਂ, ਭਾਵੇਂ ਦਾ ਕੋਈ DNA ਕਰਾ ਲੇ, ਜੋ ਮਰਜ਼ੀ ਕਰਾ ਲੇ, ਇੱਥੋਂ ਤੱਕ ਸ਼ਾਦੀ ਆ, ਉਹਦਾ ਸਟਾਮ ਤੇ ਲਿਖ ਦਾਂਗੇ।
ਠੀਕ ਹੈ, ਡਾਇਮੰਡ ਤੋਂ ਸੂਆ ਦੂਜਾ।
ਹਾਂ ਹਾਂਜੀ ਹਾਂ, ਦੂਜਾ ਭਾਰ ਦੀ ਥਣਾ ਦੀ ਐ ਇੱਕ ਨੰਬਰ ਹੈ ਕਰਮ ਵਾਲੀ।
ਭਾਰ ਪੂਰਾ ਲੋ, ਬੇਫਿਕਰੀ, 100 ਦੀ 100।
ਹਾਂਜੀ
ਨਹੀਂ, ਚੰਗੀ ਹੈ ਝੋਟੀ, ਬਾਕੀ ਸਾਂਭੀ ਵੀ ਚੰਗੀ ਆ।
ਹਾਂਜੀ,
ਨਿੱਗਰ ਆ ਸੱਜਣੋ ਪੂਰੀ, ਵਜਨ ਵੱਟੇ ਵਾਲੀ, ਕੱਦ ਕਾਠ ਵਾਲੀ। ਤੇ ਹਫ਼ਤੇ ਨੂੰ ਲੇਵਾ ਬਹੁਤ ਸੋਹਣਾ ਤਿਆਰ ਕਰ ਜਾਣਾ ਕਰਮਾਂ ਵਾਲੀ ਨੇ। ਦੇਖੋ ਹੈ ਨਾ ਕੋਈ ਗੱਲਬਾਤ।
ਜੇ ਇਹ ਗੱਲੋਂ ਨਹੀਂ ਸੰਧੂ ਸਾਹਿਬ, ਇਹ ਵੀ ਕਰਮ ਵਾਲੀ ਕੁੱਸੀ, ਕੱਦ ਕਾਠ ਫੁੱਲ ਇਹਦਾ ਵੀ, ਪਤਲੇ ਪਿੰਡੇ ਦੀ ਵੇਖੋ।
ਵਾਕਈ। ਇਹਦਾ ਰੇਟ
ਹਾਂਜੀ, ਦੇ ਦਈਏ ਸਵਾ ਦੀ ਇਹ ਵੀ।
ਵੇਖੋ ਗੱਭਣ
ਹਾਂਜੀ, ਨਹੀਂ ਪਰ ਇਹਦਾ ਸਵਾ ਨਹੀਂ ਕਰਨਾ, ਇੱਕ ਵੀ ਨਹੀਂ ਕਰਨਾ, 1.15 ਦੀ ਆਣਾ ਅੱਜ।
1.15 ਦੀ ਵੀ ਗੱਭਣ ਗੱਭਣ ਅਗਲੇ ਨੇ ਲਿਜਾਣੀ ਆ।
ਹਾਂਜੀ ਹਾਂਜੀ ਜੀ, ਚੋ ਛੋੜ ਹੀ ਹੋਊਗੀ।
ਤੇ 1,15,000, ਕੋਈ ਮਾੜੀ ਨਹੀਂ।
ਹਾਂਜੀ, ਸੂਈ ਸੰਧੂ ਸਾਹਿਬ ਇਹ ਵੀ ਸਵਾ ਦੀ ਆ।
ਸੂਈ ਇਹ ਵੀ ਸਵਾ ਦੀ, ਵਾਕਈ ਸਹੀ ਹੈ ਗੱਲ।
ਹਾਂਜੀ
ਅੱਗੇ ਆ ਗਈ ਲੰਡੋ।
ਹਾਂਜੀ,
ਇਹਦਾ
ਇਹ ਤੀਜਾ ਸੂਆ ਸੂਈ ਏ, ਇੱਕ ਹਫ਼ਤੇ ਦੀ ਸੂਈ ਏ।
ਠੀਕ, ਇੱਕ ਹਫ਼ਤੇ ਦੀ ਸੂਈ, ਮਗਰ ਕੱਟਾ।
ਆਹ ਕੱਟਾ ਜਿਹਦੇ ਮਗਰ। ਹਾਂਜੀ,
ਪਸਮੀ ਆਈ।
ਉਹ ਬੱਚਾ ਲੱਗ ਗਿਆ ਨਾ ਅੱਗੇ ਫਿਰ।
ਹਾਂ, ਮੂੰਹ ਮਾਰੀ ਜਾਂਦਾ ਸੀ ਨਾ।
ਹਾਂਜੀ ਹਾਂਜੀ।
ਤੀਜਾ ਸੂਆ ਸੂਈ ਆ ਸੱਜਣੋ, ਮਗਰ ਕੱਟਾ। ਤੇ ਸਾਹਿਬ ਇਹਦੇ ਕੋਲੇ ਹੁਣ ਧਾਰਾਂ ਇੱਕ ਹਫ਼ਤੇ ਦੀ ਸੂਈ ਥੱਲੇ
ਇਹਦੇ ਥੱਲੇ ਸੰਧੂ ਸਾਹਿਬ ਜਿਹੜੀਆਂ ਸਹੀ ਚੋ ਲੈਣੀਆਂ 10 ਕਿਲੋ ਹੋਣੀਆਂ ਤਿਆਰ।
10 ਦੁੱਧ ਹੋ।
ਹਾਂ, 12 ਕਿਲੋ ਦੁੱਧ ਵੀ ਮੈਂ ਭਰ ਦੂਗੀ।
ਠੀਕ। ਪਿੱਠ ਪੁੜੇ ਦੀ ਤਾਂ ਚੰਗੀ ਆ।
ਹਾਂਜੀ, ਇਹ ਮੈਂ ਨਾ ਜਿੱਦਣ ਦੀ ਸੂਈ ਆ ਤੇ ਉਦਣ ਦੀ ਇਹਨੂੰ ਸੇਵਾ ਨਹੀਂ ਹੋਈ ਕਰਮ ਵਾਲੀ ਦੀ।
ਓਕੇ, ਕਮਾਲੋ ਸ਼ਾਹ।
ਹਾਂਜੀ, 12-13 ਕਿਲੋ ਦੁੱਧ ਇਹ ਵੀ ਖੁੱਲਾ ਭਰ ਦੂ।
ਠੀਕ ਆ, ਠੀਕ ਠੀਕ। ਹਾਂ, ਲੇਵੇ ਭਾਂਡੇ ਵਾਲੀ ਆ।
ਹਾਂ, ਥਣ ਭਾਂਡੇ ਵਾਲੀ, ਕੱਦ ਕਾਠ ਲੋ ਕਿਸੇ ਗੱਲੋਂ ਨਹੀਂ ਕਰਮ ਵਾਲੀ ਇਹ ਵੀ ਕੁਸੀ।
ਹਾਂ,
ਲੇਵਾ ਲੂਆ ਵੇਖੋ ਕਿੱਡਾ ਸਾਫ਼ ਲੱਗਾ।
ਇਹ ਦੀਆਂ ਕਈ ਵਾਰੀ ਨੀਲੀ ਦੇ ਬੜੇ ਟੌਪ ਬੱਚੇ ਲਾ ਜਾਂਦੇ।
ਹਾਂਜੀ, ਬੱਚਾ ਤਾਂ ਹੋਵੇ ਕੱਟਾ ਇਹਨੇ ਨੀਲੀ ਦਾ ਪਾਇਆ।
ਹਾਂ, ਗਾਂ ਚੰਗਾ ਟੀਕਾ ਲਵਾ ਲੇ ਅਗਲਾ।
ਹਾਂਜੀ ਹਾਂਜੀ
ਹੱਡਾਂ ਪੈਰਾਂ ਦੀ ਚੰਗੀ ਮੈਂ।
ਹਾਂਜੀ, ਵੱਡਾ ਕੱਦ ਕਾਠ ਹੈ ਵੀ ਸੰਧੂ ਸਾਹਿਬ।
ਹਾਂ, ਥਣ ਬਹੁਤ ਕੰਮ ਦਾ ਲੱਗਾ ਪੂਰਾ,
ਹਾਂਜੀ, ਚਵਾਈ ਬਹੁਤ ਚੰਗੀ ਹੈ।
ਵਾਕਿਆ ਹੀ ਕੋਈ ਸ਼ੱਕ ਨਹੀਂ।
ਪਰੋਂ।
ਇਹਦਾ ਉੱਤੇ ਚੜ ਚੜ ਪਹਿਲਾਂ ਹੀ ਖੜੀ ਜਾਂਦੀ ਸੀ ਚੁੰਗੇ।
ਹਾਂਜੀ
ਸੱਜਣੋ, ਪਸਮਾ ਕਰ ਲਿਆ ਲਾਂਡੋ ਨੇ, ਇਹਦੀਆਂ ਧਾਰਾਂ ਤੁਹਾਨੂੰ ਚੈੱਕ ਕਰਾਉਣੇ। ਉਹ ਠੰਡੀ ਠੁੰਡੀ ਬਹੁਤ ਆ ਹਨਾ।
ਹਾਂਜੀ ਸੰਧੂ ਸਾਹਿਬ, ਠੰਡੀ ਧੀਰੀ ਬਹੁਤ ਚੰਗੀ ਆ। ਵੇਖੋ।
ਚਵਾ ਤਾਂ ਯਾਰ ਉਦੋਂ ਵੀ ਚੰਗਾ, ਪਰ ਥਣ ਬੜਾ ਚੰਗਾ ਸੀ ਨਾ।
ਹਾਂ, ਚਵਾ ਸੰਧੂ ਸਾਹਿਬ ਬਹੁਤ ਚੰਗਾ ਲੱਗਾ ਇਹਨੂੰ।
ਹਾਂ, ਓਏ ਨਾ ਪੁੱਤ, ਏ ਓਕੇ ਆ ਯਾਰ ਜਮਾ।
ਆ ਵੇਖੋ,
ਬਸ ਕਰੀਏ। ਤੇ ਰੇਟ ਇਹਦਾ?
ਇਹਦਾ ਤੁਹਾਡੇ ਤੋਂ ਨਾ ਕਰਾ ਦਈਏ ਜੀ।
ਨਹੀਂ ਯਾਰ, ਮੇਰੇ ਤੋਂ ਨਾ, ਮੇਰੀ ਕੋਈ ਸਮਝ ਨਹੀਂ। ਉਹ ਜਾਦੀਆਂ ਵੇਖ ਵੇਖ ਕਮਲੇ ਹੋ ਜਾਈਦਾ।
ਇਹਦਾ ਭਾਵੇਂ 95 ਕਰਾ ਲਓ, 90 ਕਰਾ ਲਓ, 85 ਕਰਾ ਲਓ, 82,000 ਦੀ ਆਣਾ।
ਹਾਂ, ਅੱਛਾ,
ਹਾਂਜੀ
ਲੈ ਦੁੱਧ ਤੇ ਲਾਉਣ ਵਾਲੇ ਨੂੰ ਕੀ ਮਾੜੀ ਹੈ ਯਾਰ।
ਹਾਂਜੀ, 82,000 ਦੀ ਆਣਾ, ਦੁੱਧ 12-13 ਕਿਲੋ ਖੁੱਲਾ ਮੈਂ ਭਰੂਗੀ।
82,000 ਮੇਲਾ ਲੁੱਟਣ ਵਾਲੀ ਗੱਲ ਹੀ ਕਰ।
ਹਾਂਜੀ ਹਾਂਜੀ
ਕਿਆ ਬਾਤ। ਇੱਕ ਨੰਬਰ ਵਾਲੀ 85 ਦੀ ਤੇ ਲਾਸਟ ਵਾਲੀ 82 ਦੀ।
ਹਾਂਜੀ।
ਵੇਖੋ ਵੀਡੀਓ ਐਂਡ ਤੱਕ ਹੈ, ਅੱਜ ਤੱਕ ਮਾਲ ਹੀ।
ਮੈਂ ਦੇ ਹਿਸਾਬ ਨਾਲ ਸੰਧੂ ਸਾਹਿਬ ਰੇਟ ਸਾਰੀਆਂ ਦੇ ਬਿਲਕੁਲ ਜਾਇਜ਼ ਆ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਲੈ ਵੀ ਸੱਜਣੋ, ਇਹ ਸੀਗੇ ਗੁਰਵੰਤ ਕੋਲੇ ਮਹਿਮੂਦਪੁਰੇ ਐਨੀਮਲ ਵਿਕਰੀ ਵਾਲੇ। ਚਾਰ ਸੀ, ਚਾਰਾਂ ਦਾ ਲੇਖਾ ਜੋਖਾ ਤੁਹਾਨੂੰ ਲੈਤਾ, ਟੌਪ ਟੌਪ ਦੀਆਂ ਆਪਦੀ ਆਪਦੀ ਜਗ੍ਹਾ ਤੇ ਸਾਰੀਆਂ। ਆ 85 ਦੀ ਕਹਿਤੀ ਜੱਸ ਨੂੰ, 12 ਦੁੱਧ ਹਨਾ ਇਹਦੇ ਕੋਲੇ, 10 ਕਿਲੋ ਬੋਲਾ ਸੱਜਣੋ, ਬਿਲਕੁਲ ਤਾਜੀ ਸੂਈ ਗਿੱਲੇ ਨਾੜੂਏ ਤੇ।
ਹਾਂ, ਨਹੀਂ 10 ਕਿਲੋ ਬੋਲਾ, 12-13 ਦੁੱਧ ਭਰ ਦੂ।
ਇਹਦੇ ਕੋਲੇ ਆ ਤੇਰਾ ਹਨਾ।
ਹਾਂਜੀ, ਇਹਦੇ ਥੱਲੇ 13 ਕਿਲੋ ਹਾਜ਼ਰ ਹੈ ਇਸ ਟਾਈਮ।
ਠੀਕ ਹੈ, ਠੀਕ ਹੈ। ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖ।